ਨਮਕ ਦੀਆਂ ਦਸ ਪੰਦਰਾਂ ਡਲੀਆਂ ਸਮੁੰਦਰ ਦੇ ਕੰਢੇ ਬੈਠ ਕੇ ਵਿਚਾਰ ਵਟਾਂਦਰਾ ਕਰ ਰਹੀਆਂ ਸਨ। ਪੁਰਾਣਕ ਜਿਹੜੀਆਂ ਸਾਖੀਆਂ ਨੇ ਨਾ, ਇਹ ਸਮਝਾਉਣ ਦਾ ਇੰਜ ਢੰਗ ਸੀ। ਨਮਕ ਦੀਆਂ ਡਲੀਆਂ ਤੇ ਸਾਰਿਆਂ ਨੇ ਸਮੁੰਦਰ ਦੀ ਵਿਆਖਿਆ ਕਰਨੀ ਸੀ। ਇੱਕ ਡਲੀ ਕਹੇ ਇਤਨਾ ਲੰਬਾ ਹੈ, ਇਤਨਾ ਚੌੜਾ ਹੈ, ਦੂਜੀ ਕਹੇ ਨਹੀਂ, ਇਤਨਾ ਨਹੀਂ, ਇਤਨਾ ਹੈ ਔਰ ਇਤਨਾ ਗਹਿਰਾ ਹੈ। ਤੀਸਰੀ ਨੇ ਆਪਣੀ ਵਿਆਖਿਆ ਕੀਤੀ, ਚੌਥੀ ਨੇ ਆਪਣੀ ਵਿਆਖਿਆ ਕੀਤੀ, ਪੰਜਵੀਂ ਨੇ ਆਪਣੀ ਵਿਆਖਿਆ ਕੀਤੀ। ਜਿਹੜੀ ਮੁਖੀ ਡਲੀ ਸੀ ਸਭ ਤੋਂ ਵੱਡੀ, ਉਹਨੇ ਆਖਿਆ ਇੰਜ ਹੈ, ਤੁਸੀਂ ਕਿਨਾਰੇ ਤੇ ਰਹਿ ਕੇ ਬਿਆਨ ਕਰ ਰਹੀਆਂ ਹੋ ਨਾ, ਕਿਨਾਰੇ ਤੇ, ਇਸ ਵਾਸਤੇ ਮੈਂ ਹੁਣ ਕਿਨਾਰੇ ਤੋਂ ਗੱਲ ਨਹੀਂ ਕਰਾਂਗੀ, ਮੈਂ ਸਾਗਰ ਦੇ ਵਿੱਚ ਜਾਂਦੀ ਹਾਂ, ਮੇਰੀ ਉਡੀਕ ਕਰਿਓ, ਮੈਂ ਨਾਪ ਕੇ ਗਹਿਰਾਈ, ਲੰਬਾਈ, ਚੌੜਾਈ ਨਾਪ ਕੇ ਵਾਪਸ ਆਵਾਂਗੀ, ਤੁਹਾਨੂੰ ਦੱਸਾਂਗੀ। ਤੁਸੀਂ ਕਿਨਾਰੇ ਤੋਂ ਦੱਸਦੇ ਪਏ ਹੋ, ਮੈਂ ਸਾਗਰ ਦੇ ਵਿੱਚ ਜਾ ਕੇ ਦੱਸਾਂਗੀ। ਪੰਜ ਦਸੀ ਦੀ ਕਹਾਣੀ ਹੈ, ਹਜ਼ਾਰਾਂ ਸਾਲ ਲੰਘ ਗਏ ਨੇ, ਉਹ ਵਿਚਾਰੀਆਂ ਨਮਕ ਦੀਆਂ ਡਲੀਆਂ ਉਡੀਕਦੀਆਂ ਪਈਆਂ ਨੇ, ਅੱਜ ਆਵੇਗੀ, ਕੱਲ੍ਹ ਆਵੇਗੀ ਤੇ ਸਾਨੂੰ ਦੱਸੇਗੀ। ਸਾਗਰ ਕਿਤਨਾ ਗਹਿਰਾ ਹੈ, ਕਿਤਨਾ ਚੌੜਾ ਹੈ, ਕਿਤਨਾ ਲੰਬਾ ਹੈ। ਉਹ ਨਮਕ ਦੀਆਂ ਡਲੀਆਂ ਉਡੀਕ ਪਈਆਂ ਕਰਦੀਆਂ, ਉਡੀਕ ਪਈਆਂ ਕਰਦੀਆਂ। ਫਿਰ ਕਹਾਣੀ ਇੱਥੇ ਨਹੀਂ ਮੁੱਕਦੀ। ਉਹਨਾਂ ਨਮਕ ਦੀਆਂ ਡਲੀਆਂ ਨੇ ਆਪਸ ਵਿੱਚ ਫੈਸਲਾ ਕੀਤਾ, ਝੂਠੀ ਸੀ ਤਦੀ ਵਾਪਸ ਨਹੀਂ ਆਈ, ਸ਼ਰਮਸਾਰ ਹੋਣੀ ਸੀ, ਝੂਠੀ ਸੀ, ਝੂਠਾ ਦਾਅਵਾ ਕੀਤਾ ਸੀ, ਨਾਪ ਨਹੀਂ ਸਕੀ ਗਹਿਰਾਈ, ਚੌੜਾਈ, ਲੰਬਾਈ, ਤੇ ਹੁਣ ਸਾਡੇ ਕੋਲ ਸ਼ਰਮਸਾਰ ਨਾ ਹੋਵੇ, ਇਸ ਵਾਸਤੇ ਵਾਪਸ ਨਹੀਂ ਆਈ। ਇੱਕ ਨੇ ਹੋਰ ਹਿੰਮਤ ਕੀਤੀ, ਚਲੋ ਆਪਾਂ ਸਾਗਰ ਨੂੰ ਛੱਡਦੇ ਹਾਂ, ਉਹਨੂੰ ਲੱਭੀਏ ਜਿਹਨੇ ਇੰਨਾ ਝੂਠਾ ਦਾਅਵਾ ਕੀਤਾ ਸੀ।
ਉਹਨੂੰ ਲੱਭੀਏ। ਉਹ ਜਿਹੜੀ ਦੂਜੀ ਗਈ ਨਾ, ਉਹ ਵੀ ਹਜ਼ਾਰਾਂ ਸਾਲ ਹੋ ਗਏ ਵਾਪਸ ਨਾ ਆਈ, ਬਾਕੀ ਉਡੀਕਦੀਆਂ ਪਈਆਂ, ਉਡੀਕਦੀਆਂ ਪਈਆਂ। ਜਿਹੜੇ ਲੀਨ ਹੋ ਗਏ, ਯਕੀਨ ਜਾਣੋ ਕੁਝ ਕਹਿਣ ਜੋਗਾ ਰਹੇ ਹੀ ਨਾ। ਉਹਨਾਂ ਨੇ ਕਹਿ ਦਿੱਤਾ ਅਕਥ ਹੈ। ਤੇ ਜਿਹੜੇ ਕਿਨਾਰੇ ਤੇ ਰਹਿ ਗਏ ਉਹਨਾਂ ਨੇ ਕਿਹਾ ਹੈ ਹੀ ਨਹੀਂ, ਗੱਲ ਖਤਮ, ਗੱਲ ਖਤਮ। ਇਹ ਦੁਬਿਧਾ ਕਰੀਬਨ ਕਰੀਬਨ ਹਜ਼ਾਰਾਂ ਸਾਲ ਤੋਂ ਬਣੀ ਹੋਈ ਹੈ। ਇੱਕੋ ਹੀ ਤਰੀਕਾ ਹੈ, ਸਾਗਰ ਦੇ ਵਿੱਚ ਛਾਲ ਮਾਰ। ਪਰ ਸਾਗਰ ਦੇ ਵਿੱਚ ਛਾਲ ਮਾਰਦੇ ਆਪਣੀ ਹੋਂਦ ਰਹਿੰਦੀ ਨਹੀਂ, ਨਹੀਂ ਰਹਿੰਦੀ। ਜਬ ਹਮ ਹੋਤੇ ਤਬ ਤੋ ਨਾ ਆਏ। ਕਹਿੰਦੇ ਨੇ ਦੋ ਨਹੀਂ ਰਹਿੰਦੇ, ਉਸ ਹਾਲਤ ਦੇ ਵਿੱਚ ਇੱਕ ਰਹਿ ਜਾਂਦਾ, ਇੱਕ। ਜਬ ਹਮ ਹੋਤੇ ਤਬ ਤੋ ਨਾ ਆਏ, ਮੇਰੀ ਦੁਨੀਆ 'ਚ ਤੂੰ ਨਹੀਂ ਸੀ, ਨਹੀਂ ਸੀ। ਫਿਰ ਹੁਣ ਕੀ ਹੈ? ਹੁਣ ਮੈਂ ਨਹੀਂ ਹਾਂ, ਮੈਂ ਨਹੀਂ ਹਾਂ। ਲਾਹੌਰ ਦੇ ਸਵਾਮੀ ਰਾਮ ਤੀਰਥ, ਰਾਮ ਉਹਨਾਂ ਦਾ ਨਾਮ ਸੀ, ਸਵਾਮੀ ਰਾਮ ਤੀਰਥ, ਆਪਣੇ ਆਪ ਨੂੰ ਰਾਮ ਕਹਿੰਦੇ ਸਨ। ਇੱਕ ਦਿਨ ਕੁੱਤੇ ਨੇ ਕੱਟ ਖਾਦਾ ਤੇ ਕਹਿਣ ਲੱਗੇ, ਅੱਜ ਰਾਮ ਨੂੰ ਕੁੱਤੇ ਨੇ ਬੜਾ ਕੱਟਿਆ, ਬੜਾ ਖੂਨ ਨਿਕਲਿਆ, ਅੱਜ ਰਾਮ ਬੜਾ ਪਰੇਸ਼ਾਨ ਹੋਇਆ। ਅੱਧੇ ਲੋਕ ਤੇ ਉਸ ਨੂੰ ਪਾਗਲ ਕਹਿਣ ਲੱਗ ਪਏ ਸਨ, ਆਪਣੇ ਆਪ ਨੂੰ ਬਾਦਸ਼ਾਹ ਵੀ ਕਹਿੰਦੇ ਸਨ। ਕਾਰਨ ਰਾਮ ਹੀ ਰਹਿ ਗਿਆ ਸੀ, ਰਾਮ ਤੀਰਥ ਤੇ ਖਤਮ ਹੋ ਗਿਆ ਸੀ। ਗੱਲ ਇਤਨੀ ਸੀ। ਜਬ ਹਮ ਹੋਤੇ ਤਬ ਤੋ ਨਾ ਆਏ, ਅਬ ਤੋ ਅਬ ਤੋ ਹੀ ਮੈਂ ਨਾ ਆਏ। ਹੁਣ ਰਹੇਗਾ ਤੇ ਇੱਕ, ਜਿੰਨੇ ਚਿਰ ਤੱਕ ਮੈਂ ਹਾਂ ਤਾਂ ਫਿਰ ਮਨੁੱਖ ਕਹਿ ਸਕਦਾ ਹੈ ਨਹੀਂ ਹੈ, ਨਹੀਂ ਹੈ। ਤੇ ਨਮਕ ਦੀ ਡਲੀ ਗਈ, ਹੁਣ ਨਮਕ ਦੀ ਡਲੀ ਨਹੀਂ ਹੈ, ਗੱਲ ਖਤਮ। ਹੁਣ ਨਮਕ ਦੀ ਡਲੀ ਨਹੀਂ ਹੈ। ਤੇ ਬਾਕੀਆਂ ਡਲੀਆਂ ਨੂੰ ਕੌਣ ਸਮਝਾਏ? ਸਾਗਰ ਅਸੀਮ ਹੈ, ਅਕਥ ਹੈ, ਕੌਣ ਸਮਝਾਏ? ਜੋ ਖੋਜ ਕਰਨ ਵਾਸਤੇ ਗਏ ਉਹ ਤੇ ਮਿਟ ਗਏ, ਤੇ ਜਿਹੜੇ ਕਿਨਾਰੇ ਤੇ ਖੋਜ ਕਰਦੇ ਰਹੇ ਉਹ ਨਿਕਾਰੀ ਹੋ ਗਏ। ਦੁਨੀਆ ਦੇ ਵਿੱਚ ਚੋਟੀ ਦੇ ਧਾਰਮਿਕ ਮਨੁੱਖ ਹੀ ਨਾਸਤਿਕ ਹੋਏ ਨੇ। ਦੁਨੀਆ ਦੇ ਚੋਟੀ ਦੇ ਧਾਰਮਿਕ ਮਨੁੱਖ ਹੀ ਮਹਾਨ ਜ਼ਾਲਮ ਹੋਏ ਨੇ। ਸੁਰਤ ਰੁਕ ਗਈ।
ਦਿਖਾਵਾ ਰਹਿ ਗਿਆ, ਧਰਮ ਦਾ ਪਖੰਡ ਰਹਿ ਗਿਆ। ਬੜੇ ਜ਼ਾਲਮ ਦੁਨੀਆ ਦੇ ਵਿੱਚ ਬੜੇ ਬੜੇ ਤਸ਼ੱਦਦ ਤੇ ਖੂਨ ਖਰਾਬੇ ਜੋ ਧਰਮ ਦੇ ਨਾਂ ਤੇ ਹੋਏ, ਇਹ ਚੋਟੀ ਦੇ ਧਾਰਮਿਕ ਲੋਕਾਂ ਨੇ ਕਰਾਏ। ਕਦੇ ਇਤਿਹਾਸ ਪੜ੍ਹੋਗੇ ਤੇ ਇਹੀ ਕੁਝ ਮਿਲੇਗਾ। ਮਾਸੂਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਡਲਿਆਂ ਤੇ ਫਿਤਵਾ ਕਾਜ਼ੀ ਨੇ ਲਾਇਆ ਹੈ ਵੀ ਖੂਨ ਡੋਲਣ ਦੀ ਕੀ ਲੋੜ ਹੈ, ਦੀਵਾਰਾਂ 'ਚ ਇਹਨਾਂ ਨੇ ਚਿਣ ਦਿਓ, ਗੱਲ ਖਤਮ। ਦੀਵਾਰ ਦੇ ਚਿਣਨ ਦਾ ਫਿਤਵਾ ਕਾਜ਼ੀ ਦਿੰਦਾ ਹੈ। ਹੈਰਾਨਗੀ, ਪੰਜ ਵਕਤ ਦਾ ਨਮਾਜ਼ੀ ਹੈ, ਤਸਬੀਹ ਫੇਰਦਾ ਹੈ, ਦੋ ਵਕਤ ਕੁਰਾਨ ਦੀ ਤਲਾਵਤ ਕਰਦਾ ਹੈ, ਪਰ ਕਿਨਾਰੇ ਤੇ ਅਜੇ ਮੈਂ ਹੈ, ਤੂੰ ਨਹੀਂ ਹੈ, ਤੂੰ ਨਹੀਂ ਹੈ। ਇਹ ਨਮਕ ਦੀ ਡਲੀ ਕਿਨਾਰੇ ਤੇ, ਇਹ ਜਿਹੜੇ ਲੰਬੇ ਸਮੇਂ ਤੱਕ ਕਿਨਾਰੇ ਤੇ ਰਹਿ ਜਾਂਦੇ ਨੇ, ਇਹ ਫਿਰ ਕਹਿ ਦਿੰਦੇ ਨੇ ਪਤਾ ਨਹੀਂ ਹੈ ਵੀ ਸਹੀ ਕਿ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਦੂਰ ਕਿਉਂ ਜਾਓ, ਗੁਰਸਿੱਖਾਂ 'ਚ ਦੇਖੀਦਾ ਬੜੇ ਲੰਬੇ ਸਮੇਂ ਤੋਂ ਜੋ ਗੁਰਦੁਆਰੇ ਆ ਰਹੇ ਨੇ, ਉਹਨਾਂ ਦੇ ਬੱਚੇ ਮੈਨੂੰ ਕਹਿੰਦੇ ਨੇ ਕੀ ਕਰਨਾ ਅਸੀਂ ਗੁਰਦੁਆਰੇ ਜਾ ਕੇ, ਸਾਡਾ ਬਾਪੂ ਚਾਲੀ ਪੰਜਾਹ ਸਾਲ ਤੋਂ ਜਾ ਰਿਹਾ, ਅਜੇ ਵੀ ਝੂਠ ਬੋਲਦਾ, ਕ੍ਰੋਧ ਕਰਦਾ, ਸ਼ਰਾਬ ਵੀ ਪੀਂਦਾ, ਸਾਰੇ ਅਨਰਥ ਕਰਦਾ, ਬੇਈਮਾਨੀ ਵੀ ਕਰਦਾ, ਤੇ ਸਾਡਾ ਪਿਓ ਦੇਵਤਾ ਨਹੀਂ ਬਣ ਸਕਿਆ ਤੇ ਅਸੀਂ ਕਿੱਥੋਂ ਬਣ ਗਏ? ਹੈ ਹੀ ਨਹੀਂ, ਇਹ ਹੈ ਹੀ ਨਹੀਂ, ਐਵੇਂ ਹੀ ਪਖੰਡ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਪਖੰਡੀਆਂ ਕਰਕੇ ਨਾਸਤਿਕਤਾ ਫੈਲਦੀ ਹੈ। ਤੇ ਪਖੰਡੀ ਕੌਣ ਹੈ? ਜੋ ਸਾਰੀ ਜ਼ਿੰਦਗੀ ਕਿਨਾਰੇ ਤੇ ਹੀ ਰਹਿ ਗਿਆ, ਬਸ ਲੀਨ ਨਹੀਂ ਹੁੰਦਾ। ਲੀਨ ਹੋ ਗਿਆ ਤਾਂ ਸਾਗਰ ਹੋ ਜਾਏਗਾ, ਲੀਨ ਹੋ ਗਿਆ ਤਾਂ ਪਰਮਾਤਮਾ ਹੋ ਜਾਏਗਾ। ਸ਼ਮਸ ਤਬਰੇਜ਼ ਨੇ ਇੱਕ ਫਰਿਆਦ ਕੀਤੀ ਹੈ ਪਰਮਾਤਮਾ ਦੇ ਅੱਗੋਂ, ਮਨ ਤੋ ਸ਼ੋਧੀ ਤੋ ਮਨ ਸ਼ੋਧਮ, ਮਨ ਜਾਂ ਸ਼ੋਧੀ ਤੋ ਤਨ ਸ਼ੋਧਮ, ਇਹ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤੋ ਦੀਗਰੀ। ਤੂੰ ਮੈਂ ਹੋ ਜਾਵੇਂ ਤੇ ਮੈਂ ਤੂੰ ਹੋ ਜਾਵਾਂ।
ਮੈਂ ਤਨ ਹੋ ਜਾਵਾਂ, ਤੂੰ ਜਾਨ ਹੋ ਜਾਵੇਂ, ਫਿਰ ਕੋਈ ਇਹ ਨਾ ਆਖੇ ਮੈਂ ਕੋਈ ਹੋਰ ਹਾਂ ਤੇ ਤੂੰ ਕੋਈ ਹੋਰ ਹੈ। ਇਹ ਕਸ ਨਾ ਗੋਇਦ ਬਾਦ ਅਜ਼ੀਂ, ਫਿਰ ਕੋਈ ਇਹ ਨਾ ਆਖੇ। ਇਹ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤਉ ਦੀਗਰੀ। ਤੂੰ ਕੋਈ ਹੋਰ ਹੈ, ਮੈਂ ਕੋਈ ਹੋਰ ਹਾਂ, ਇਹ ਫਿਰ ਕੋਈ ਨਾ ਆਖੇ। ਅਜੇ ਤੇ ਇਸ ਤਰ੍ਹਾਂ ਕਹਿੰਦੇ ਪਏ ਨੇ, ਕਿਉਂ? ਤੂੰ ਤੂੰ ਹੈ ਤੇ ਮੈਂ ਮੈਂ। ਅਜੇ ਤੇ ਤੂੰ ਤੂੰ ਹੈ, ਮੈਂ ਮੈਂ ਹਾਂ, ਦੋ ਬਣੇ ਹੋਏ ਨੇ। ਇਸੇ ਨੂੰ ਰਵਿਦਾਸ ਕਹਿੰਦੇ ਨੇ, ਹੁਣ ਮੈਂ ਨਹੀਂ ਤੂੰ ਹੈ। ਮਨ ਤਉ ਸ਼ੁਧੀ ਤੋ ਮਨ ਸ਼ੁਧਮ, ਮਨ ਜਾਂ ਸ਼ੁਧੀ ਤੋ ਤਨ ਸ਼ੁਧਮ। ਈ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤਉ ਦੀਗਰੀ। ਫਿਰ ਕੋਈ ਇਹ ਹਿੰਮਤ ਨਾ ਕਰੇ ਆਖਣ ਦੀ ਤੂੰ ਕੋਈ ਹੋਰ ਹੈ, ਮੈਂ ਕੋਈ ਹੋਰ ਹਾਂ। ਜੇ ਤੂੰ ਆਨੰਦ ਸਰੂਪ ਹੈ ਤੇ ਫਿਰ ਲੋਕੀ ਆਖਣ ਮੈਂ ਵੀ ਆਨੰਦ ਸਰੂਪ ਹਾਂ। ਤੂੰ ਨਿਰਵੈਰ ਹੈ, ਫਿਰ ਲੋਕੀ ਇਹ ਆਖਣ ਮੈਂ ਵੀ ਨਿਰਵੈਰ ਹਾਂ। ਤੂੰ ਸਮਦ੍ਰਿਸ਼ਟ ਹੈ, ਫਿਰ ਲੋਕੀ ਆਖਣ ਮੈਂ ਵੀ ਸਮਦ੍ਰਿਸ਼ਟ ਹੋ ਗਿਆ। ਤੂੰ ਦਇਆ ਦਾ ਸਾਗਰ ਹੈ, ਫਿਰ ਲੋਕੀ ਆਖਣ ਮੈਂ ਵੀ ਦਇਆ ਦਾ ਸਾਗਰ ਹਾਂ। ਅਜੇ ਤੂੰ ਦਇਆ ਦਾ ਸਾਗਰ ਬਣਿਆ ਹੋਇਆ, ਮੈਂ ਤੇ ਬੇਰਹਿਮ ਹਾਂ। ਅਜੇ ਤੂੰ ਪ੍ਰੇਮ ਦਾ ਸਾਗਰ ਬਣਿਆ, ਮੇਰੇ ਕੋਲ ਤੇ ਨਫ਼ਰਤ ਹੈ। ਅਜੇ ਤੂੰ ਨਿਰਵੈਰ ਦਾ ਸਾਗਰ ਬਣਿਆ ਹੋਇਆ, ਨਿਰਵੈਰਤਾ ਦਾ, ਮੈਂ ਤੇ ਵੈਰ ਵਿਰੋਧ ਦੇ ਚ ਹਾਂ। ਅਜੇ ਮੈਂ ਮੈਂ ਹਾਂ, ਤੂੰ ਤੂੰ ਹੈ। ਕੁਝ ਐਸੀ ਬਖਸ਼ਿਸ਼ ਕਰ ਤੂੰ ਮੈਂ ਹੋ ਜਾਵੇਂ, ਮੈਂ ਤੂੰ ਹੋ ਜਾਵਾਂ। ਤੂੰ ਜਿੰਦ ਹੋ ਜਾਵੇਂ, ਮੈਂ ਤਨ ਹੋ ਜਾਵਾਂ। ਇਹ ਕਸ ਨਾ ਗੋਇਦ ਬਾਦ ਅਜ਼ੀਂ, ਮਨ ਦੀਗਰਮ ਤਉ ਦੀਗਰੀ। ਪਰ ਇਸ ਤਰ੍ਹਾਂ ਦੀ ਜਦ ਅਵਸਥਾ ਬਣਦੀ ਹੈ ਫਿਰ ਪਤਾ ਉਹ ਕੀ ਕਹਿ ਦਿੰਦੇ ਨੇ, ਕਹਿਣ ਨਾ ਜਾਈ ਅਕਥ, ਨਹੀਂ ਕਹਿ ਸਕਦੇ। ਜਿਨ੍ਹਾਂ ਨੇ ਜਾਣਿਆ ਉਹਨਾਂ ਨੇ ਤੇ ਕਹਿ ਦਿੱਤਾ ਨਹੀਂ ਕਹਿ ਸਕਦੇ, ਤੇ ਜਿਨ੍ਹਾਂ ਨੇ ਜਾਣਿਆ ਉਹਨਾਂ ਨੇ ਕਹਿ ਦਿੱਤਾ ਸੀ ਨਹੀਂ ਜਾਣਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜਿਨ੍ਹਾਂ ਨੇ ਜਾਣਿਆ ਉਹਨਾਂ ਨੇ ਕਹਿ ਦਿੱਤਾ ਸੀ ਨਹੀਂ ਨਾਪ ਸਕਦੇ, ਨਹੀਂ ਤੋਲ ਸਕਦੇ। ਜਿਨ੍ਹਾਂ ਨੇ ਨਾ ਜਾਣਿਆ ਕਿਨਾਰੇ ਰਹਿ ਗਏ, ਕੁਛ ਨਾਸਤਿਕ ਹੋ ਗਏ ਤੇ ਕੁਛ ਇੱਕ ਨੇ ਦੱਸਣਾ ਸ਼ੁਰੂ ਕੀਤਾ ਜੋ ਬਿਲਕੁਲ ਝੂਠ ਸੀ।